ਗੱਡਾ ਮੈਂ ਇਹਨੂੰ ਘੜਾਇਆ ਉਹ ਬੰਦ ਕਰੋੜੇ ਨੂੰ ਘੜਾਉਂਦੀ ਚਲੋ ਇਹਨੂੰ ਕਰੀਏ ਜੱਡੀ ਆ ਮਟਮਟ ਯਾਰ ਤੂੰ ਸੈਡ ਮਾਰ ਕੇ ਸੁਰਦਾ ਚਲੋ ਗੱਡੀ ਉਹ ਤੇ ਲੱਗੀ ਸੈੜ ਇੱਥੇ ਵਜੀ ਆ ਠੀਕ ਹੈ ਠੀਕ ਹੈ ਚਾਹ ਸੈੜ ਇੱਥੇ ਵਜੀ ਆ ਬੰਦ ਆ ਬਹੁਤ ਰੱਜੀ ਕਰਾ ਖਾਲਾ ਵੱਡਾ ਇੱਥੇ ਤੀਜਾ ਹੋਆ ਤੇ ਕਿੰਨੇ ਅਗੇ ਚਲੋ ਅਬੀ ਭਾਈ ਕੀ ਨਾ ਜੇ ਤਾਂ ਤੇ ਕੀ ਹੋਇਆ ਰਾਤ ਬਲੀ ਮੇਰਾ ਨਾਮ ਸਨੀਕ ਮਾਰ ਹੈ ਗਏ ਤੇ ਆਪਾਂ ਨਾ ਛਾੜੇ ਤੋਂ ਆ ਰਹੇ ਰਾਤੀ ਕੋਈ 1:30 ਵਜੇ ਮੈਂ ਹੀ ਮੇਰੇ ਜੀਜਾ ਜੀ ਰਮਨ ਗੁਵਾਰ ਨਾਲ ਮੇਰੇ ਸਾਲਾ ਜਾਰੀ ਗੋਪੀ ਸਿੰਘ ਤੇ ਅੰਗਨਵਾਲ ਤਨਾ ਕ੍ਰਿਸਟਲ ਜੋਂ ਉਧਰ ਆਸਕੀਨ ਦੇ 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 ਹੀ ਗਾਂ ਸੌਣੋਂ ਨਿਕਲੇ ਗਏ ਗਾਂ ਸੌਣ ਤੋਂ ਬੀਬੀ ਦੇ ਸਾਹਮਣੇ ਉਪਰ ਸੜਕ ਆ ਗਈ ਘੁੰਗੜੀ ਮਾਰਤੇ ਹੋਣ ਸੜਕ ਨੂੰ ਚਲ ਗਏਗੀ ਆਸਕੀਨ ਦੇ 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 ਉਧਰੋਂ ਨਿਕਲ ਗਏ ਉੱਥੇ ਰਾਜ ਰੈਸਟੋਰੈਂਟ ਹੈਗਾ ਫਾਰਮਰਸ ਉੱਤੇ ਉੱਥੋਂ ਦੋ ਮੁੰਡੇ ਨਿਕਲੇ ਨੇ ਇਹ ਚਲੋ ਮਰੇ ਜਾਨੂ ਹੋਏ ਨੇ ਇੱਕ ਇੱਕ ਜਾਨੂਆ ਨੇ ਚਕਰਨ ਸ਼ਰਮਾ ਤੇ ਨਾਲ ਦੇ ਰਾ ਇੱਕ ਹੋਰ ਮੁੰਡਾ ਸੀ ਸਪਲੈਂਡਰ ਤੇ ਹੀ ਉਹ ਉਹ ਸਾਡੇ ਉਹ ਜਿੱਦਾਂ ਨਿਕਲੇ ਉਹ ਵੀ ਨਿਕਲੇ ਇਕੱਠੇ ਨਿਕਲੇ ਅਸੀਂ ਸਿੱਧਾ ਨਿਕਲ ਗਏ ਖਰਾਨਾ ਜੁਨੀਅਰ ਜੜੇ ਵਾਲੇ ਉਧਰੋਂ ਵੀ ਰੋਡ ਤੋਂ ਨਿਕਲੇ ਥੋੜੇ ਜਿਹਾ ਅੱਗੇ ਅੱਗੇ ਜਾ ਗਏ ਉਹ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾਤਾ ਅੱਗੇ ਲਾਦਾ ਜਿੱਦਾਂ ਹੀ ਫੋਰ ਹੈ ਚੌਕ ਵਾਲੀ ਸਾਈਡ ਨੂੰ ਭੁਮੇ ਆ ਤੇ ਉਹਨਾਂ ਅੱਗੇ ਜਾ ਕੇ ਮੋਟਰਸਾਈਕਲ ਲਾ ਕੇ ਜੇ ਉਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਤੇ ਅਹੀਂ ਗੱਡੀ ਘਲਾ ਲਈ ਉਹਨਾਂ ਨੇ ਆਇਆ ਇਹ ਪੁੱਛੇ ਕਿ ਉਹਨਾਂ ਨੇ ਕੀ ਗੱਲ ਕੀਤੀ ਹੈ ਨਾ ਗਾਲਾ ਤੋਂ ਕੱਢਣ ਦੇ ਨਾ ਸੱਚ ਸਾਲ 200 ਪਹਿਲਾਂ ਉੱਥੇ ਕੋਈ ਕੰਮ ਛੱਡਿਆ ਪਹਿਲਾਂ ਕੰਮ ਕਰਦਾ ਇਥੇ ਉਹ ਬੰਦੇ ਨਾਲ ਥੋੜੀ ਬੋਲੀ ਲੱਗ ਭਾਵੇਂ ਉਹ ਖੁੰਡਾਈ ਦੀ ਗੱਡੀ ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾ ਗੁੱਲਾ ਕੱਢਿਆ ਗੱਡੀ ਖਲਾਅਤੀ ਇਹਨੂੰ ਕੁਝ ਨਹੀਂ ਕੀਤਾ ਆਂਦੇ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ ਤੇ ਹਿਟ ਮਾਰੀ ਹਿਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ ਉਹ ਆਪਣੇ ਉਹਨਾਂ ਨੂੰ ਫੋਨ ਕਰ ਰਿਹਾ ਸੀ ਸੀਮ ਲੇਅਰ ਨੂੰ ਜਿੱਦੇ ਕੋ ਮੈਂ ਕੰਮ ਕਰਦਾ ਸੀ ਮੈਂ ਵੀ ਮੈਂ ਉੱਥੇ 12 13 ਸਾਲ ਕੰਮ ਕੀਤਾ ਜੀ ਤੇ ਉਹ ਫੋਨ ਕਰ ਰਿਹਾ ਸੀ ਉਹਨੂੰ ਤੇ ਅਹੀਂ ਆਏ ਜਣ ਗੱਲ ਕਰਨ ਲੱਪੇ ਦੀ ਆ ਵੀ ਕੋਈ ਗਾਲਾਂ ਕੱਢ ਰਿਹਾ ਉਹਨੇ ਇਨੇ ਜਣੇ ਰੇਟੇ ਹੀ ਮਾਰਤੀ ਉਹਨੇ ਦੋ ਉਹਦੋਂ ਸੀਮ ਲੇਅਰ ਵੀ ਆ ਗਿਆ ਮੈਂ ਖਰੋਤਾ ਹੀ ਥੋੜੀ ਜੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ ਮੇਰੇ ਸਾਲਾ ਸਾਹ ਨੇ ਕੀਤੀ ਆ ਉਹ ਪਿੱਛੋਂ 50 60 ਦੀ ਸਪੀਡ ਤੇ ਆਇਆ ਵਾ ਉਹਨੇ ਗੱਡੀ ਲਾ ਕੇ ਮੇਰੀ ਲੈਗ ਤੇ ਮਾਰੀ ਹੈ ਉਹ ਨਿਸ਼ਾਨ ਹੀ ਹੈਗਾ ਮੇਰੀ ਲੈਗ ਤੇ 50 60 ਦੀ ਸਪੀਡ ਤੇ ਨੇ ਗੱਡੀ ਮਾਰੀ ਜਿੱਦਾਂ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਜੇ ਨਿਕਲੇ ਆ ਤੇ ਅਸੀਮ ਲੇਅਰ ਨੇ ਨਾ ਮੇਰੇ ਸਿਰ ਤੇ ਪਿਸਟਲ ਰਸਤਾ ਸਿੱਧਾ ਹੀ ਤੇ ਨਾਲ ਉਹ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਬੰਦਾਸਾ ਟਾਈਪ ਕੁਛ ਨਾ ਉਹਨੇ ਫੜਿਆ ਆਈ ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ ਉਹ ਮੇਰੇ ਸਿਰ 'ਚ ਲੱਗਾ ਉਹ ਮੇਰੇ ਬੂਹ ਪੈ ਗਿਆ ਕਾਫੀ ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ ਮੇਰੇ ਨਾਲ ਸਾਥ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ દોੜ ਗਏ ਇੱਕ ਦੂਜੀ ਸੜਕ ਫੋਰਚ ਚੌਂ ਨੂੰ ਤੇ ਇੱਕ ਅੰਦਰੋਂ ਨਿਕਲ ਗਏ ਜੋਸ਼ੀ ਕਲੋਨੀ ਸਾਈਡ ਮੈਂ ਜੋਸ਼ੀ ਕਲੋਨੀ ਸਾਈਡ ਦੀ 메ਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਮੇਰੇ ਸਲੱਗਰ ਬੇਸਬੋਲ ਲੋਹੇ ਦਾ ਬੰਦਾਸਾ ਸਿਰ 'ਚ ਮਾਰਿਆ ਜਿਸ ਨਾਲ ਮੇਰੀ ਬਾਹ ਦੀ ਹੱਡੀ ਟੁੱਟ ਗਈ ਇਸ ਵੇਲੇ ਤੇ ਸੇਤ ਮੇਰੇ ਇੱਕ ਕਾਫੀ ਡੂੰਘਾ ਪੈ ਗਿਆ ਐ ਡਾਕਟਰ ਨੇ 10-15 ਟਾਂਕੇ ਕਿਹਾ ਕਿ ਲੈ ਲੈ ਉਸ ਤੋਂ ਬਾਅਦ ਮਹਾ ਆਪਣੀ ਜਾਨ ਬਚਾ ਕੇ ਉਸ ਪੱਜਾ ਉੱਥੇ ਬਹਿ ਗਿਆ ਜਦੋਂ ਨੂੰ ਤਾਂ ਲੱਗਿਆ ਕਿ ਇਹ ਬੰਦਾ ਹੋਸ਼ ਗਵਾ ਚੁੱਕਾ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਭੱਜੇ ਤੇ ਉਹ ਗੱਡੀ ਦਾ ਨੰਬਰ ਹੈਗਾ ਹੀ ਪੀਬੀ02 0160 ਹੈਗਾ ਵਾ ਵਿਚਲਾ ਨੰਬਰ ਨਹੀਂ ਪਤਾ ਤੇ ਜਿਹੜੇ ਬੰਦੇ ਸੀਗੇ ਕਰਨ ਸ਼ਰਮਾ ਸੀ ਇਹ ਵੇਰਕੇ ਦਾ ਰਹਿਣ ਵਾਲਾ ਵਾ ਬੌਂਸਰ ਆ ਫੋਰਮੋਸ ਦਾ ਉਹ ਮਤਲਬ ਕਿ ਇਹ ਬੰਦਾ ਜਾਂ ਬੰਦਾ ਇੱਕ ਚਾਹੀਦਾ ਨਾਲ ਇਹਦਾ ਬ੍ਰਦਰ ਸੀ ਜਿਹੜਾ ਜਿੰਨੇ ਗੱਡੀ ਮਾਰੀ ਆ ਉਹ ਅਸੀਮ ਨਾਇਰ ਹੀ ਤੇ ਅਸੀਮ ਨਾਇਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜੇ ਮੈਨੂੰ ਜਾਣਦਾ ਉਹ ਸੀਗਾ ਸ਼ਿਵ ਸ਼ੰਕਰ ਉਹਦੇ ਨਾਲ 3000 ਜਾਨੇ ਗੱਡੀ ਦੇ ਵਿੱਚੋਂ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਇਹ ਸਾਰੇ ਭਾਜੀ ਫੋਰਮੋਸਟ ਤੋਂ ਹੀ ਕੰਮ ਕਰਦੇ ਆ ਰਾਤੀ ਇਹ 2:3 3 ਵਜੇ ਬੰਦ ਹੁੰਦਾ ਵਾ ਮੈਂ ਪਿੱਛੇ ਜੇ ਮੈਂ ਤੁਹਾਨੂੰ ਕੰਮ ਛੱਡਿਆ ਇਹਨੇ ਮੈਨੂੰ ਉਹ ਜਿਹੜਾ ਬੌਂਸਰ ਸੀ ਇਹਦੇ ਨਾਲ ਮੇਰੀ ਲੜਾਕ ਲੱਗਦੀ ਠੀਕ ਆ ਤੇ ਇਹਦੇ ਚੱਕਰ 'ਚ ਸੀਮ ਨੇ ਵੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਫੋਨ ਤੇ ਕੱਢੀਆਂ ਹੀ ਜਿਹਦੇ ਫੋਨ ਦੇ ਨੇ ਗੱਲਾਂ ਕੱਢੀ ਨਹੀਂ ਉਹ ਪਾਜੀ ਮੇਰੇ ਜਾਨੂ ਹੈ ਮੈਂ ਉਹਨਾਂ ਦਾ ਵੀ ਕੰਮ ਕਰਦਾ ਮੈਂ ਅਕਾਊਂਟੈਂਟ ਹੈਗਾ ਵਾਂ ਠੀਕ ਹੈ ਤੇ ਇਹ ਬੰਦਾ ਉਹ ਗਲਤ ਜਿਹਾ ਸੀਮ ਹੈ ਯਾਰ ਤੇ ਉੱਥੇ ਹੁੱਕਾ ਇਹ ਵਗੈਰਾ ਸਾਰਾ ਕੁਝ ਕੁੜੀਆਂ ਉੱਥੇ ਸਾਰਾ ਕੁਝ ਕੰਮ ਚੱਲਦਾ ਹੈਗਾ ਤੇ ਇਹ ਚੀਜ਼ ਮੈਨੂੰ ਪਤਾ ਸੀਗਾ ਤੇ ਇਹਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ ਕਿ ਮੈਂ ਇਹਦੇ ਬਾਰੇ ਕੰਪਲੇਨ ਕਰਦਾਗਾ ਦੋ ਸਾਲ ਹੋ ਗਏ ਮੈਨੂੰ ਕੰਮ ਛੱਡਣ ਨੂੰ ਮਾਇਦ ਤੱਕ ਕੰਪਲੇਨ ਨਹੀਂ ਕੀਤੀ ਮੈਂ ਹੁਣ ਕਿਉਂ ਕਰਨੀ ਬਸ ਇਹੀ ਥੋੜੀ ਰਾਗ ਡਾਗੀ ਇਨਾ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ ਮੇਰੀ ਫਰੰਟ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਡਰਾਈਵਰ ਸਾਈਡ ਜਿੱਥੇ ਰੋ ਬੈਠਾ ਹੀ ਉਹ ਬੁੜੀ ਉਸ ਦਾ ਇੱਟ ਮਾਰੀ ਆ ਜਿਹੜੀ ਬੈਕ ਸਾਈਡ ਦੇ ਸ਼ੀਸ਼ੇ ਦੇ ਉੱਥੇ ਇੱਟ ਮਾਰੀ ਆ ਮੇਰੀ ਗੱਡੀ ਦਾ ਟੋਟਲੀ ਨੁਕਸਾਨ ਕਰਤਾ ਵਾ ਮੇਰੇ ਸੱਟਾਂ ਲੱਗੀਆਂ ਨੇ ਮੇਰੀ ਬਾਹ ਰੀਆ ਤੋੜਤੀ ਆ ਕੀ ਹੁਣ ਇੱਥੇ ਆਪਰੇਟ ਹੋਣਾ ਵਾ ਠੀਕ ਆ ਮੇਰਾ ਸਿਰ ਜਿਹੜਾ ਖੁੱਲ ਚੁੱਕਿਆ ਹੈ ਇਸਲੇ ਮੰਗ ਮੈਂ ਇਹ ਕਰਦਾ ਵਾ ਵੇਖੋ ਮੇਰੀ ਵਾਈਫ ਹੈ ਮੇਰੀ ਗੁੜੀਆ ਵਾ ਮੇਰੀ ਫੈਮਿਲੀ ਆ ਤੁਮਾਰ ਵਾਲਾ ਮੈਂ ਹਾਂ ਠੀਕ ਆ ਯਾਰੀਆ EMI ਜਾਂਦੀਆਂ ਵੀ ਨੇੜੀਆਂ ਠੀਕ ਹੈ ਇੰਨੇ ਖਰਚੇ ਨੇ ਮੇਰੇ ਸਿਰ ਤੇ ਹੁਣ ਮੇਰੇ ਸੱਟ ਲੱਗ ਗਈ ਆ ਉਹ ਕੌਣ ਪੂਰਾ ਕਰੇਗਾ ਮੈਂ ਮੇਰੀ ਬੌਸਰਨਾ ਸੀ ਕਿ ਬੌਸਰਨੇ ਲੱਗਦਾ ਗੱਡੀ ਉਸੇ ਫੋੜਾ ਹੇਡ ਦਾ ਉੱਪਰ ਲੱਗਾ ਆਪਣੇ ਨੂੰ ਰੋਡ ਉਹਨੇ ਵਿਖਾਇਆ ਆ ਪਰ ਨੋਰਮਲੀ ਮੇਰੇ ਕੋ ਵੀਡੀਓ ਵੀ ਪਈ ਨੋਰਮਲ ਮੈਂ ਗੱਡੀ ਤੋਂ ਉੱਤਰ ਕੇ ਆਇਆ ਵਾਂਗੀ ਕੀ ਗੱਲ ਹੈਗੀ ਆ ਉਦੋਂ ਅਸੀਮ ਨਾਇਰ ਆਇਆ ਫਿਰ ਮੈਂ ਥਾਣੇ ਗਿਆ ਇਦਾਂ ਸੱਟ ਮਿੱਟ ਲੱਗੀ ਮੈਂ ਥਾਣੇ ਵੀ ਗਿਆ ਵਾਂ ਉੱਥੇ ਅਸੀਮ ਨਾਇਰ ਨੇ ਮੈਨੂੰ ਧਮਕੀਆਂ ਲਾਈਆਂ ਤੈਨੂੰ ਮੈਂ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ ਉਹ ਬੰਦੇ ਦੀ ਪੋਲਿਟਿਕਲ ਥੋੜੀ ਬਾਗ ਵੀ ਗਈ ਹੈ ਠੀਕ ਹੈ ਜਿਸ ਚੱਕਰ ਚ ਉਹਨੇ ਮੇਰੇ ਤੇ ਐਸੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਵਿੱਚ ਨਹੀਂ ਰਹਿਣ ਦੇਣਾ ਮੈਂ ਉਹ ਬੰਦੇ ਦਾ ਸਕੀਮ ਵਾਲਾ ਕਰਦਾ ਕਿ ਜਿਹੜਾ ਮੈਨੂੰ ਉਹਨੇ ਅੰਮ੍ਰਿਤਸਰ ਚ ਨਹੀਂ ਜਾਣ ਦੇਣਾ ਮੈਂ ਆਪੇ ਹੀ ਰੋਟੀ ਕਮਾਈ ਖਲਨਾ ਸਾਰਾ ਕੁਝ ਕਰਦਾ ਮਿਹਨਤ ਦੀ ਕਰਦਾ ਸ਼ਾਇਦ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਬੰਦਿਆਂ ਨਾਲ ਕੰਮ ਕਰਦਾ ਮੈਂ ਅਕਾਊਂਟੈਂਟ ਹੈਗਾ ਪਰ ਉਹ ਬੰਦੇ ਨੇ ਮੈਨੂੰ ਸ਼ਰੇਆਮ ਪੁਲਿਸ ਏਐਸਆਈ ਬਿਠਾਇਆ ਹੀ ਉਹਦੇ ਸਾਹਮਣੇ ਇਹ ਬੰਦੇ ਨੇ ਮੈਨੂੰ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣ ਉਸ ਵੱਲੋਂ ਕੀ ਕਾ ਪੁਲਿਸ ਵਾਲੇ ਆਏ ਆ ਮੋਕਾ ਵਾਰਦਾ ਦੇਖ ਕੇ ਚਲੇ ਗਏ ਆ ਦੇਖੋ ਬਾਕੀ ਉਹ ਬੰਦੇ ਦਾ ਪੋਲਿਟਿਕਲ ਪ੍ਰੈਸ਼ਰ ਹੋਏਗਾ ਮੈਨੂੰ ਇਨਾ 100% ਯਕੀਨ ਹੈਗਾ ਕਿ ਉਹ ਬੰਦਾ ਪੋਲਿਟਿਕਲ ਪ੍ਰੈਸ਼ਰ ਪਾਏਗਾ ਹੀ ਪਾਏਗਾ ਪਰ ਮੈਂ ਇਹ ਲੜਾਈ ਲੜਾਂਗਾ ਜੋ ਮਰਜ਼ੀ ਹੋਵੇ ਮੈਂ ਬਿਲੋ ਸੱਚਾ ਹਾਂ ਮੈਨੂੰ ਪਤਾ ਵਾ ਮੇਰਾ ਬੋਲੇਸ਼ਨ ਪਰ ਜਾਂਦਾ ਵਾ ਮੈਂ ਸੱਚਾ ਹਾਂ ਵਾ ਇਹ ਬੰਦਿਆਂ ਨੇ ਗਲਤ ਕੀਤਾ ਵਾ ਇਹ ਸਭ ਤੋਂ ਵੱਡਾ ਕਰਨ ਸ਼ਰਮਾੜਾ ਬਹੁਤ ਸਾਰੇ ਸੀਮਈਏ ਤੇ ਨਾਲ ਦੇ ਸ਼ਿਵ ਸ਼ੰਕਰ ਬਾਕੀ ਚਾਰ ਪੰਜ ਜਿਹੜੇ ਮੈਨੂੰ ਉਹਨਾਂ ਦਾ ਕਿਸੇ ਨਾਮ ਨਹੀਂ ਪਤਾ ਤੇ ਕਰਨ ਸ਼ਰਮਾ ਦੇ ਨਾਲ ਉਹਦਾ ਭਰਾ ਉਹ ਕਹਿੰਦਾ ਹੀ ਇਹ ਮੇਰਾ ਭਰਾ ਹੈਗਾ ਵਾ ਇਹ ਵੇਰਕੇ ਦਾ ਰਹਿਣ ਵਾਲਾ ਵਾ ਇਹਨਾਂ ਨੇ ਮੇਰੇ ਮੇਨ ਸਟਾ ਜਿਹੜੀਆਂ ਮਾਰੀਆਂ ਸਗਰ ਬੇਸਬਾਲ ਮੇਰੇ ਸਿਰ ਤੇ ਜਿਹੜੀਆਂ ਚੀਜ਼ਾਂ ਮਾਰੀਆਂ ਮੈਂ ਇਹ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ ਐਫ ਆਈ ਆਰ ਵਗੈਰਾ ਪ੍ਰੋਪਰ ਦਰਜ ਹੋਵੇ ਇਹ ਨਾ ਹੋਵੇ ਵੀ ਪੋਲੀਟਿਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿਚੋਂ ਨਿਕਲ ਜਾਵੇ ਕੀ ਗੱਲ ਹੈ ਸਰ ਹਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਛਾੜੇ ਦਾ ਰਹਿਣ ਵਾਲਾ ਮੈਂ ਅਸੀਂ ਛਾੜੇ ਤੋਂ ਆ ਰਹੇ ਸੀਗੇ ਛਾੜੇ ਤੋਂ ਆਏ ਆ ਤੇ ਆਪਾਂ ਨਾਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ ਲਾਰੈਂਸ ਰੋਡ ਤੋਂ ਆਪਾਂ ਨਿਕਲੇ ਆ ਗੱਡੀ 'ਚ ਅਸੀਂ ਤਿੰਨ ਜਾਣੇ ਅਗੇ ਸੀ ਗੱਡੀ 'ਚ ਠੀਕ ਹੈ ਠੀਕ ਹੈ ਜੀ ਆਪਾਂ ਨਿਕਲੇ ਆ ਗੱਡੀ 'ਚ ਉਹ ਸਾਡੇ ਅਗੇ ਨਾ ਦੋ ਮੋਟਰਸਾਈਕਲ ਲੱਗੇ ਆ ਦੋ ਮੋਟਰਸਾਈਕਲ ਲੱਗੇ ਆਪਾਂ ਆ ਕਰਾਸ ਕੀਤਾ ਮੋੜ ਕਰਾਸ ਕੀਤਾ ਫੋਰਸ ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋ ਗਏ ਆ ਅੱਗੇ ਮੋਟਰਸਾਈਕਲ ਅੱਗੇ ਖਲੋ ਗਏ ਆ ਉਹਨਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਗੱਲਾਂ ਕਰਨੀਆਂ ਸ਼ੁਰੂ ਕਰ ਦੀਆਂ ਜੀ ਗੱਲਾਂ ਕਰਦੀਆਂ ਪਾਪਾ ਉਤਰਿਆ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ ਏਟ ਫੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਲੈਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿੰਨੇ ਕਿਰਪਾਨ ਫੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਆ ਇਹਨਾਂ ਨੇ ਉਹ ਡਿਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਕਿ ਛਾਣੀ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰਤੀਆਂ ਮੈਂ ਤੇ ਇੱਕ ਜਾਣੇ ਹੋਰ ਸੀਗੇ ਨਾਲ ਆਪਾਂ ਜਾਨ ਬਚਾ ਕੇ ਭੱਜੇ ਆਂ ਔਰ ਉਹ ਜਿਹੜੇ ਆ ਚੀਜਾ ਹੀ ਆ ਉਹ ਹੱਥ ਆਗੇ ਉਹਨਾਂ ਦੇ ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ ਬਾਹਾਂ ਟੁੱਟ ਗਈ ਆ ਉਹਨਾਂ ਦੀ ਉਹ ਇਸ ਵੇਲੇ ਹਸਪੀਟਲ ਐਡਮਿਟ ਹੈਗੇ ਆ ਠੀਕ ਕਿਹੜੇ ਹਸਪੀਟਲ ਉਹ ਮੈਦਾਨ ਹਸਪੀਟਲ ਐਡਮਿਟ ਹੈ ਜੀ ਠੀਕ ਕੋਈ ਪੁਰਾਣੀ ਰੰਜਿਸ਼ ਕੀ ਸੀ ਇਹ ਕੰਮ ਕਰਦੇ ਸੀ ਆ ਚਲ ਚਲ ਠੀਕ ਹੈ ਇਹ ਕੰਮ ਕਰਦੇ ਸੀ ਉੱਥੇ 2 ਸਾਲ ਪਹਿਲਾਂ ਦੀ ਗੱਲ ਆ ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਗੱਡੀ ਆ ਇਹ ਫੋਰਮਸ ਹੋਟਲ ਆ ਸਰ ਲਾਰੈਂਸ ਰੋਡ ਤੇ ਉੱਥੇ ਕੰਮ ਕਰਦੇ ਸੀ ਇਹ 2 ਸਾਲ ਪਹਿਲਾਂ ਦੀ ਗੱਲ ਹੈ ਸਰ ਸਰ 1.5 2 ਵਜੇ ਦੀ ਗੱਲ ਹੋਣੀ ਹੈ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਬਿਲਕੁਲ ਸਰ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਮੌਕੇ ਤੇ ਆਈ ਪੁਲਿਸ ਮੌਕੇ ਤੇ ਪੁਲਿਸ ਵਾਲੇ ਆਏ ਆ ਜੀ ਉਹਨਾਂ ਪੂਰਾ ਕਵਰ ਕੀਤਾ ਜੀ ਪੁਲਿਸ ਵਾਲਿਆਂ ਨੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ ਜੋ ਤੁਹਾਡੇ ਤੇ ਹੋਇਆ ਇਹ ਤਾਂ ਪੂਰਾ ਤੁਹਾਨੂੰ ਇਨਸਾਫ ਮਿਲੇ ਕਿੰਨੇ ਬੰਦੇ ਆਏ ਸੀ ਟੋਟਲ ਕਿੰਨੇ ਕੁ ਬੰਦੇ ਸਰ ਦੋ ਜਾਣੇ ਮੋਟਰਸਾਈਕਲ ਤੇ ਆਏ ਆ ਪਹਿਲਾਂ 6-7 ਜਾਣੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੁੱਲ ਲਿਆ ਸੀਗੇ ਹਥਿਆਰਾਂ ਨਾਲ ਸਰ ਕੀ ਮੰਗ ਕੀ ਕਰਦੇ ਪਾ ਜੀ ਸਰ ਇਨਸਾਫ ਦੀ ਮੰਗ ਕਰਦੇ ਆਂ ਜੀ ਉਹਨਾਂ ਦੇ ਪੂਰੀ ਕਾਰਵਾਈ ਹੋਵੇ ਜੀ ਜਿਹੜਾ ਫੋਰੈਸਟ ਔਨ ਦੇ ਉੱਤੇ ਝਗੜਾ ਆਇਆ ਸੀ ਉਸ ਬਾਰੇ ਪਬਲਿਕਲੀ ਕੰਪਲੇਂਟ ਆਈ ਹੈ ਉਹਨੂੰ ਵੈਰੀਫਾਈ ਕਰ ਰਹੇ ਆਂ ਫਿਰ ਅਗੋਂ ਜੋ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂ ਸਰ ਲੜਕੀ ਦੇ ਉੱਤੇ ਨਾ ਗੱਡੀ ਚੜਾਉਣ ਦੀ ਵੀ ਉਹਦੀ ਕੋਲ ਨਾਲੇ ਦਿੱਤੀ ਹੈ ਵੀ ਲੜਕੇ ਦੇ ਉੱਤੇ ਪਿੱਛੋਂ ਦੀ ਆ ਕੇ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਅਜੇ ਤੱਕ ਮੇਰੇ ਤੱਕ ਪੁੱਜੀ ਨਹੀਂ ਹੈ ਜਦੋਂ ਮੇਰੇ ਕੋਲ ਆ ਗਈ ਫਿਰ ਦੇਖਾਂਗੇ ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ ਚ ਆਏ ਅਗੇ ਵੈਰੀਫਾਈ ਕਰ ਰਹੇ ਆਂ ਵੈਰੀਫਾਈ ਕਰਕੇ ਜੋ ਜੈਨੂਨ ਹੋਗੇ ਸੁਤੰਤ ਦੱਸ Subscribe to One India channel and never miss an update.